ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਪ੍ਰਦੇਸ਼ ਵਿੱਚ ਵਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਡਾਕਟਰ ਬੈਂਸ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਹਿਮਾਚਲ ਦੇ ਟੂਰ ਦੇ ਵਿੱਚ ਹੁਸ਼ਿਆਰਪੁਰ ਤੋਂ ਅੰਬ, ਅੰਬ ਤੋਂ ਗਗਰੇਟ, ਅੰਬ ਹੁੰਦੇ ਹੋਏ ਇਹ ਧਰਮਸ਼ਾਲਾ ਰੋਡ ਤੇ ਨੂੰ ਚੱਲੇ ਹਾਂ, ਮੈਕਲੋਡਗੰਜ ਰੋਡ ਤੇ। ਤੇ ਇੱਥੇ ਸਾਡੇ ਇੱਕ ਬਹੁਤ ਹੀ ਪਿਆਰੇ ਦੋਸਤ ਆ, ਕਾਫੀ ਲੰਮੇ ਸਮੇਂ ਤੋਂ ਸਾਡੇ ਵਾਕਬ ਨੇ, ਉਹਨਾਂ ਦਾ ਢਾਬਾ ਆ ਅੰਕੂ ਢਾਬਾ, ਜਿੱਥੇ ਬ੍ਰੇਕਫਾਸਟ, ਲੰਚ, ਡਿਨਰ ਜਦੋਂ ਵੀ ਤੁਸੀਂ ਕਰਨਾ ਹੋਵੇ ਬਿਨ ਝਿਜਕ ਆਓ ਤੇ ਘਰ ਦਾ ਸਵਾਦ ਜ਼ਾਇਕਾ ਐਵੇਂ ਲੱਗਿਆ, ਇੱਦਾਂ ਲੱਗੂਗਾ ਤੁਹਾਨੂੰ ਜਿੱਦਾਂ ਤੁਹਾਡੀ ਆਪਣੀ ਮੰਮੀ ਨੇ ਜਾਂ ਤੁਹਾਡੀ ਭੈਣ ਨੇ ਜਾਂ ਤੁਹਾਡੀ ਵਾਈਫ ਨੇ ਖਾਣਾ ਪਰੋਸਿਆ। ਤੁਹਾਨੂੰ ਐਵੇਂ ਨਹੀਂ ਲੱਗੂਗਾ ਕਿ ਢਾਬੇ ਤੋਂ ਖਾਣਾ ਖਾਧਾ, ਤੁਹਾਨੂੰ ਐਵੇਂ ਲੱਗਿਆ ਵੀ ਤੁਸੀਂ ਆਪਣੇ ਘਰ 'ਚ ਖਾਣਾ ਖਾ ਰਹੇ ਹੋ। ਤੇ ਸਾਨੂੰ ਲਗਾਤਾਰ ਇਸ ਢਾਬੇ 'ਤੇ ਆਉਂਦਿਆਂ ਨੂੰ ਕਾਫੀ ਸਮੇਂ ਹੋ ਗਿਆ ਤੇ ਅੱਜ ਵੀ ਅਸੀਂ ਉਸ ਢਾਬੇ 'ਤੇ ਰੁਕੇ ਹਾਂ। ਤੇ ਆਓ ਮੈਂ ਤੁਹਾਨੂੰ ਢਾਬੇ ਦਾ ਦ੍ਰਿਸ਼ ਤੇ ਢਾਬੇ ਦੀ ਲੋਕੇਸ਼ਨ ਤੇ ਜਿਨ੍ਹਾਂ ਦਾ ਢਾਬਾ ਆ ਉਹ ਵੀਰ ਜੀ ਨੂੰ ਵੀ ਮਿਲਾਉਣਾ ਆ ਤੇ ਉਹਨਾਂ ਦੇ ਬੇਟੇ ਦੇ ਨਾਂ 'ਤੇ ਢਾਬਾ ਆ ਅੰਕੂ ਢਾਬਾ, ਤੇ ਉਹਨਾਂ ਨਾਲ ਵੀ ਮੁਲਾਕਾਤ ਕਰਾਉਣਾ ਹੈ। ਆਓ ਜੁੜੇ ਰਹੋ ਮੇਰੇ ਛੋਟੇ ਜਿਹੇ ਚੈਨਲ, ਪਿਆਰੇ ਜਿਹੇ ਚੈਨਲ Desh Pardesh Tour with me ਦੇ ਨਾਲ। ਸਤਿ ਸ਼੍ਰੀ ਅਕਾਲ। ਇਹ ਹੁਸ਼ਿਆਰਪੁਰ ਰੋਡ ਤੋਂ ਧਰਮਸ਼ਾਲਾ ਰੋਡ ਆ, ਉਹ ਬੋਰਡ ਲੱਗਾ ਹੈ ਅੰਕੂ ਢਾਬਾ। ਤੇ ਇਵੇਂ ਹੀ ਬੜਾ ਮਾਹੌਲ ਅੱਛਾ ਹੈ, ਫੈਮਿਲੀ ਢਾਬਾ ਤੇ ਦਿਲਖੁਸ਼ਨੁਮਾ ਅੰਦਾਜ਼। ਤੇ ਇੱਧਰ ਬਾਹਰ ਵਿਊ ਬਹੁਤ ਅੱਛਾ ਹੈ, ਉਹ ਵੀ ਤੁਹਾਨੂੰ ਦਿਖਾਵਾਂਗਾ ਬਾਹਰਲਾ ਵਿਊ। ਤੇ ਇੱਥੇ ਪਾਰਕਿੰਗ ਦੀ ਵੀ ਕੋਈ ਦੂਸਰੀ ਨਹੀਂ। ਤੇ ਆਹ ਢਾਬੇ ਦਾ ਸਾਈਨ ਬੋਰਡ ਆ, ਜਦੋਂ ਵੀ ਤੁਸੀਂ ਆਉਣਾ ਹੋਵੇ ਅੰਕੂ ਢਾਬਾ ਦੇਖ ਕੇ ਆ ਜਾਣਾ ਦਿਨ ਰਾਤ। ਇਹ ਢਾਬੇ ਦੇ ਮਾਲਕ ਜਿਹੜੇ ਸਾਡੇ ਬਹੁਤ ਹੀ ਪਿਆਰੇ ਦੋਸਤ, ਮਿਲਣਸਾਰ, ਬਹੁਤ ਹੀ ਅਜੀਜ਼। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਆਪਾਂ ਕਦੋਂ ਤੋਂ ਢਾਬਾ ਕਰਦੇ ਹਾਂ?
2010 ਤੋਂ ਕਰ ਰਹੇ ਜੀ।
2010 ਤੋਂ। ਤੇ ਕਿਵੇਂ ਲੱਗਿਆ ਢਾਬੇ ਦਾ ਪ੍ਰੋਗਰਾਮ? ਵਧੀਆ?
ਦੇਖੋ ਜੀ, ਆਪਣਾ ਕੰਮ ਆਪਣਾ ਹੀ ਹੁੰਦਾ।
ਅੱਛਾ, ਹਾਂ,
ਨੌਕਰੀ ਕੀਤੀ ਸੀਗੀ ਪਹਿਲੇ, 20 ਸਾਲ ਨੌਕਰੀ ਕੀਤੀ, ਕੁਛ ਬਣਦਾ ਨਹੀਂ ਹੈ।
ਓਕੇ,
ਜੋ ਆਪਣਾ ਕੰਮ ਹੈ ਆਪਣਾ ਹੀ ਹੈ।
ਠੀਕ ਹੈ,
ਮੈਂ ਕਹਾਂਗਾ ਆਪਣੇ ਭਰਾ ਜੋ ਵਿਦੇਸ਼ਾਂ ਨੂੰ ਘੁੰਮਦੇ ਆ, ਆਪਣਾ ਕਾਰੋਬਾਰ ਕਰੋ ਤੇ ਪਤਾ ਲੱਗਦਾ ਹੈ।
ਠੀਕ,
ਵਿਦੇਸ਼ਾਂ ਨੂੰ ਨਾ ਭੱਜੋ, ਉੱਥੇ ਕੁਛ ਨਹੀਂ ਹੈ। ਆਪਣੀ ਮਿੱਟੀ ਜਿਹੜੀ ਹੈ ਆਪਣੀ ਹੈ।
ਬਿਲਕੁਲ ਬਿਲਕੁਲ।
ਅੱਜ ਤੁਸੀਂ ਵਿਦੇਸ਼ ਚੱਲ ਗਏ, ਕੱਲ੍ਹ ਨੂੰ ਆਪਣੇ ਬੱਚਿਆਂ ਲਈ ਤਰਸੋਗੇ, ਜਿੱਦਾਂ ਅੱਜ ਤੁਹਾਡੇ ਮਾਂ ਪਿਓ ਤਰਸਦੇ ਆ।
Thank you ਭਾਜੀ। ਵੈਸੇ ਮੇਰੇ ਦਿਲ ਦੀ ਤੁਸੀਂ ਗੱਲ ਕਹਿਣੀ ਮੈਨੂੰ ਸੀ ਤੇ ਤੁਸੀਂ ਕਹਿ ਦਿੱਤੀ, ਬਹੁਤ thank you. ਬਾਕੀ ਭਾਜੀ ਕੀ ਕੀ ਆਪਾਂ ਵੈਜ ਆ ਜਾਂ ਨਾਨ ਵੈਜ ਵੀ ਹੈ ਇੱਥੇ?
ਦੇਖੋ, ਵੈਜ ਹੈ ਤੇ ਨਾਨ ਵੈਜ ਵੀ ਬਣਾਉਂਦੇ ਅਸੀਂ। ਨਾਨ ਵੈਜ ਵਾਲਾ ਨਵਾਂ ਤਿਆਰ ਕਰ ਰਹੇ ਆ, ਨਾਨ ਵੈਜ ਵੀ ਬਣ ਜਾਂਦਾ ਸਾਡੇ ਕੋਲ।
ਠੀਕ ਹੈ ਜੀ। ਵੈਜ ਦੇ ਵਿੱਚ ਤੁਸੀਂ ਲੰਚ?
ਤੇ ਦੇਖੋ, ਜਿੱਦਾਂ ਜਿੱਦਾਂ ਲੋਕਾਂ ਦੀ ਫਰਮਾਇਸ਼ ਹੁੰਦੀ ਹੈ, ਉੱਦਾਂ ਕਰ ਦਿੰਦੇ ਆ, ਕਿਉਂਕਿ ਸਾਡਾ ਤਾਂ ਘਰ ਵਾਲਾ ਕੰਮ ਹੈ, ਆਈ ਕੋਈ ਸ਼ੈਫ ਨਹੀਂ ਹੈ, ਨਾ ਕੋਈ ਟ੍ਰੇਨਿੰਗ ਲਈ ਹੈ।
ਠੀਕ ਹੈ।
ਜਿੱਦਾਂ ਸਾਡਾ ਘਰ 'ਚ ਬਣਦਾ ਸੀ, ਉੱਦਾਂ ਬਣਾ ਦੇਈਦਾ ਹੈ। ਜਿੱਦਾਂ ਅਗਲਾ ਗਾਹਕ ਪਸੰਦ ਕਰਦੇ ਤਾਂ ਦੇਖੋ ਜੀ, ਉੱਪਰ ਵਾਲੇ ਦੀ, ਮਾਲਕ ਦੀ ਕਿਰਪਾ ਹੈ, ਅਸੀਂ ਕੁਛ ਨਹੀਂ ਕਰ ਸਕਦੇ।
ਬਹੁਤ ਵਧੀਆ ਭਾਜੀ ਹੁਣਾਂ ਦਾ ਸੈਟਅਪ ਆ, ਮੇਰੇ ਬੜੇ ਪਿਆਰੇ ਵੀਰ ਨੇ ਤੇ ਜਦੋਂ ਵੀ ਇੱਥੇ ਅਸੀਂ ਆਨੇ ਆ, ਅਸੀਂ ਇੱਥੇ ਰੁਕ ਕੇ ਜਾਂਦੇ ਆ ਤੇ ਬਸ ਪਿਆਰ ਸਾਨੂੰ ਇਦਾਂ ਦਾ ਲੱਗਦਾ ਵੀ ਜਿੱਦਾਂ ਘਰ ਹੀ ਆ ਆਪਣਾ, ਤਾਂ ਐਵੇਂ ਸਾਨੂੰ ਤਾਂ ਬਾਰ-ਬਾਰ ਅਸੀਂ ਮਜਬੂਰ ਹੋ ਜਾਂਦੇ ਇੱਥੇ ਰੁਕਣ ਲਈ। ਆਓ ਭਾਜੀ ਦਾ ਸੈਟਅਪ ਵੀ ਦਿਖਾਣੇ ਆ ਤੇ ਭਾਜੀ ਦਾ ਕਾਊਂਟਰ ਆ ਇੱਥੇ। ਇਹਨਾਂ ਨੇ ਕੈਸ਼ ਵਗੈਰਾ ਲੈਂਦੇ ਆ, ਇੱਧਰ ਵੀ ਹੈਗਾ। ਤੇ ਬਾਕੀ ਅੰਕੂ ਜੀ ਆਇਓ ਜਰਾ। ਇਹ ਭਾਜੀ ਦਾ ਬੇਟਾ ਆ ਤੇ ਨਾਮ ਮੈਂ ਇਹਨਾਂ ਨੂੰ ਲੈ ਕੇ ਵੈਸੇ ਬਾਜ ਮਾਰੀ ਆ ਤੇ ਦੱਸਣ ਦੀ ਲੋੜ ਨਹੀਂ, ਇਹਨਾਂ ਦਾ ਨਾਂ ਅੰਕੂ ਜੀ ਆ, ਇਹਨਾਂ ਦੇ ਨਾਂ ਤੇ ਹੀ ਢਾਬਾ ਆ। ਤੇ ਅੰਕੂ ਜੀ, ਤੁਸੀਂ ਦੱਸੋ ਵੀ ਕਿਵੇਂ ਐਕਸਪੀਰੀਅੰਸ ਮਿਲਿਆ ਢਾਬੇ ਦਾ, ਕਿੱਦਾਂ ਤੁਹਾਨੂੰ ਲੱਗਦਾ?
ਐਕਸਪੀਰੀਅੰਸ ਕੁਛ ਨਹੀਂ ਹੈ, ਇਹ ਤਾਂ ਸਕੂਲ ਟਾਈਮ ਤੇ ਹੀ ਹੈ ਇੱਥੇ।
ਅੱਛਾ।
ਹਾਂਜੀ।
ਅੱਛਾ ਲੱਗਦਾ ਹੈ?
ਹਾਂਜੀ, ਵਧੀਆ।
ਆਪਣਾ ਕੰਮ, ਆਪਣਾ ਬਿਜ਼ਨਸ, ਨਜ਼ਾਰੇ ਆ।
ਬਿਲਕੁਲ ਬਿਲਕੁਲ।
ਠੀਕ ਆ। ਤੇ ਐਵੇਂ ਹੀ ਜਿਹੜੇ ਲੋਕ ਆਪਣੇ ਕਹਿ ਦਿੰਦੇ ਇੰਡੀਆ 'ਚ ਕੁਛ ਨਹੀਂ ਐ, ਨਹੀਂ ਕੁਛ ਨਹੀਂ, ਹਨਾ? ਦੇਖੋ ਮੈਂ ਬਹੁਤ ਕੁਛ ਆ, ਹਨਾ?
ਨਹੀਂ, ਇੰਡੀਆ 'ਚ ਬਹੁਤ ਕੁਛ ਹੈ ਜੀ। ਆਪਣੇ ਬੰਦੇ ਹੈ।
ਠੀਕ ਆ।
ਆਪਣਾ ਪਿਆਰ।
ਆਪਣੇ ਬੰਦੇ, ਆਪਣਾ ਪਿਆਰ। ਦੇਖੋ ਭਾਜੀ ਹੁਣਾਂ ਨੇ, ਭਾਜੀ ਹੁਣੀ ਵੀ ਐਜੂਕੇਟਡ ਆ, ਇਹਨਾਂ ਦੀ ਸਾਰੀ ਫੈਮਿਲੀ ਵੈਲ ਐਜੂਕੇਟਡ ਆ। ਭਾਜੀ ਦੀ ਬੇਟੀ ਆ ਦੋ ਤੇ ਬੇਟਾ ਭਾਜੀ ਦਾ ਬਹੁਤ, ਇੱਦਾਂ ਨਹੀਂ ਆ ਵੀ ਪੜ੍ਹੇ ਨਹੀਂ, ਪੜ੍ਹੇ ਲਿਖੇ ਆ, ਪਰ ਫਿਰ ਵੀ ਇਹਨਾਂ ਦੀ ਸੈਟਿੰਗ ਬਹੁਤ ਵਧੀਆ ਆ। ਇੰਡੀਆ ਦੇ ਵਿੱਚ ਪੜ੍ਹ ਕੇ ਕਹਿੰਦੇ ਸੈੱਟ ਹੋਣਾ, ਆਪਾਂ ਐਵੇਂ ਹੀ ਨਾ ਕਹਿ ਦਿਆ ਕਰੀਏ ਵੀ ਇੰਡੀਆ 'ਚ ਕੁਛ ਨਹੀਂ। ਇੰਡੀਆ 'ਚ ਜੇ ਕਰਨਾ ਹੋਵੇ ਤਾਂ ਸਭ ਕੁਛ ਆ। ਇਹ ਆਪਣੀ ਕੜਾਹੀ ਆ ਇਹਨਾਂ ਦੀ ਵੱਡੀ ਤੇ ਹੁਣ ਸ਼ੈਫ ਮੇਰੇ ਖਿਆਲ ਹਟ ਗਏ ਆ, ਕੰਮ ਕਰਦੇ ਆ। ਸਾਰੀ ਇਹਨਾਂ ਦਾ ਕਿਚਨ ਦਾ ਹੈਗਾ, ਤਵੇ ਦੀ ਰੋਟੀ ਵੀ ਆ, ਤੰਦੂਰੀ ਰੋਟੀ ਵੀ ਆ ਤੇ ਬਹੁਤ ਜ਼ਿਆਦਾ ਆਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਕੀ ਆ?
ਮੇਰਾ ਨਾਮ ਹੈ ਸਤਪਾਲ।
ਸਤਪਾਲ ਜੀ, ਤੁਸੀਂ ਕਿੱਥੋਂ?
ਮੈਂ ਵੀ ਇੱਥੇ ਦਾ ਹੀ ਹਾਂ, ਹਿਮਾਚਲ।
ਹਿਮਾਚਲ ਤੋਂ ਹੀ? Very good. ਕਿਵੇਂ, ਅੱਛਾ ਲੱਗਦਾ?
ਵਧੀਆ ਲੱਗਦਾ ਜੀ।
ਅੱਛਾ, ਚੱਲ ਵਧੀਆ। ਭਾਜੀ ਦਾ ਨੇਚਰ ਕਿੱਦਾਂ?
ਠੀਕ ਹੀ ਹੈ ਨੇਚਰ ਤਾਂ।
ਬੱਲੇ ਬੱਲੇ, ਠੀਕ ਹੀ ਆ ਕਿ ਠੀਕ ਆ?
ਵਧੀਆ ਵਧੀਆ ਵਧੀਆ।
ਠੀਕ ਠੀਕ ਆ। ਤੁਸੀਂ ਕੀ ਕਰਦੇ ਹੋ ਜੀ?
ਬਸ ਰੋਟੀਆਂ ਪਾਣੀਆਂ ਬਣਾਈ ਦੀਆਂ ਜੀ।
ਰੋਟੀ ਪਾਣੀ ਤੰਦੂਰੀ ਵੀ ਬਣਾਉਂਦੇ ਆ?
ਨਹੀਂ ਜੀ, ਤਵਾ ਦੀ ਰੋਟੀ।
ਤਵਾ ਰੋਟੀ, ਠੀਕ ਆ ਜੀ।
ਹਾਂਜੀ।
ਤੁਹਾਡਾ ਸ਼ੁਭ ਨਾਮ?
ਰੋਹਿਤ ਸਿੰਘ।
ਰੋਹਿਤ ਸਿੰਘ, ਬਹੁਤ ਵਧੀਆ ਲੱਗਿਆ, thank you. ਠੀਕ ਹੈ ਭਾਜੀ, ਬਹੁਤ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਠੀਕ ਹੈ,
ਤੁਹਾਡਾ ਇੱਧਰਲਾ ਵੀ ਸੈਟਅਪ ਦਿਖਾ ਦਈਏ?
ਦਿਖਾ ਦਿਓ, ਉੱਥੇ ਕੀ ਹੈ।
ਠੀਕ ਹੈ ਜੀ।
ਲੋਕੇਸ਼ਨ ਚੈੱਕ ਕਰਾ ਦਿਓ।
ਆ ਦੇਖੋ ਇੱਧਰ ਬਹੁਤ ਵਧੀਆ ਹੈ, ਭਾਜੀ ਦਾ ਥੱਲੇ ਹੀ ਘਰ ਆ ਤੇ ਲੋਕੇਸ਼ਨ ਬਹੁਤ ਵਧੀਆ। ਦੇਖੋ ਪਹਾੜ ਆਲੇ ਦੁਆਲੇ, ਬਹੁਤ ਜ਼ਿਆਦਾ ਡੂੰਘਾ ਖਾਈ ਆ ਤੇ ਘੁੱਟ ਕੇ ਮੋਬਾਈਲ ਫੜ ਲਿਆ ਮੈਂ ਕਿਤੇ ਡਿੱਗ ਨਾ ਜਾਵੇ। ਚੀਲਾਂ ਹੋਰ ਸਾਰਾ ਕੁਛ ਇਦਾਂ, ਬੜਾ ਪਿਆਰਾ ਮਾਹੌਲ ਹੈ ਸਾਰਾ ਤੇ ਖੁੱਲਾ ਡੁੱਲਾ ਮਾਹੌਲ ਆ। ਇੱਧਰ ਭਾਜੀ ਕਾ ਥੱਲੇ ਘਰ ਆ। ਬਹੁਤ ਬਹੁਤ ਧੰਨਵਾਦ। ਇਹ ਮੇਨ ਰੋਡ ਆ ਜੀ ਹੁਸ਼ਿਆਰਪੁਰ ਤੋਂ। ਇਹ ਅੰਕੂ ਜੀ ਹੁਸ਼ਿਆਰਪੁਰ ਤੋਂ ਧਰਮਸ਼ਾਲਾ ਰੋਡ ਆ ਕਿ ਹਮੀਰਪੁਰ ਰੋਡ?
Hamirpur road, NH 3।
ਹਾਂ, ਮੈਂ ਮਾਫੀ ਚਾਹਾਂਗਾ। ਠੀਕ, ਮੈਂ ਮਾਫੀ ਚਾਹਾਂਗਾ, ਪਹਿਲਾਂ ਧਰਮਸ਼ਾਲਾ ਰੋਡ ਕਹਿ ਬੈਠਾ ਤੇ ਸ਼ਾਇਦ ਮੈਨੂੰ ਵੀ ਬਹੁਤਾ ਪਤਾ ਨਹੀਂ ਆ। ਇਹ ਸਾਈਨ ਬੋਰਡ ਆ, ਇੱਧਰੋਂ ਤੁਸੀਂ ਹੁਸ਼ਿਆਰਪੁਰ ਤੋਂ ਆਓ ਤੇ ਇਹ ਅੰਕੂ ਦਾ ਢਾਬਾ ਪੰਜਾਬੀ 'ਚ ਵੀ ਲਿਖਿਆ, ਇੰਗਲਿਸ਼ 'ਚ ਵੀ ਲਿਖਿਆ ਤੇ ਹਿੰਦੀ 'ਚ ਵੀ ਲਿਖਿਆ। ਜਦੋਂ ਵੀ ਆਣਾ ਤੁਸੀਂ ਇੱਕ ਵਾਰੀ ਬ੍ਰੇਕਫਾਸਟ, ਲੰਚ, ਡਿਨਰ ਕਰਕੇ ਜ਼ਰੂਰ ਦੇਖਿਓ, ਫਿਰ ਪਤਾ ਲੱਗਿਓ, ਫਿਰ ਮੈਨੂੰ ਫੋਨ ਕਰਕੇ ਦੱਸਿਓ ਕਿ ਕਿੱਦਾਂ ਸਵਾਦ ਆਇਆ ਕਿ ਨਹੀਂ ਆਇਆ। ਪ੍ਰਦੇਸ਼ ਵਿੱਚ ਵੱਸਦੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਇਹ ਸੀ ਸਾਡੇ ਬਹੁਤ ਹੀ ਪਿਆਰੇ ਦੋਸਤਾਂ ਦਾ ਢਾਬਾ। ਇੱਥੇ ਅਸੀਂ ਦਿਨ ਰਾਤ ਜਦੋਂ ਵੀ ਆਉਂਦੇ ਹਾਂ ਤੇ ਇੱਥੇ ਰੁਕ ਕੇ ਹੋ ਕੇ ਜਾਂਦੇ ਹਾਂ। ਅੱਜ ਵੀ ਸਾਨੂੰ ਸਬੱਬ ਮਿਲਿਆ ਤੇ ਇੱਥੇ ਦਾ ਜਾਇਕਾ, ਇੱਥੇ ਦਾ ਸਵਾਦ ਤੇ ਇੱਥੇ ਦਾ ਭਾਜੀ ਹੁਣਾਂ ਦਾ ਸਾਰੀ ਫੈਮਿਲੀ ਦਾ ਪਿਆਰ ਮਾਣਨ ਲਈ ਅਸੀਂ ਰੁਕੇ ਹਾਂ। ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ, ਜੇਕਰ ਇੱਥੋਂ ਹੋ ਕੇ ਜਾਓ ਤੇ ਕਦੀ ਮਿਸ ਨਾ ਕਰਿਓ ਤੇ ਫੇਰ ਨਾ ਕਿਹੋ ਕਿ ਸਾਨੂੰ ਦੱਸਿਆ ਨਹੀਂ ਵੀ ਭਾਜੀ ਉੱਥੇ ਤਾਂ ਬਹੁਤ ਵਧੀਆ ਸੀ ਜਾਂ ਉੱਥੇ ਖਾਣਾ ਚੰਗਾ ਨਹੀਂ ਮਿਲਿਆ। ਬਹੁਤ ਅੱਛਾ ਖਾਣਾ ਘਰ ਦੇ ਮਾਹੌਲ ਵਾਲਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ। ਤੇ ਜੇਕਰ ਤੁਹਾਨੂੰ ਅੱਛਾ ਲੱਗਿਆ ਸਾਰਾ ਹਿਮਾਚਲ ਦਾ ਟੂਰ, ਆਪਣੇ ਪਿਆਰੇ ਜਿਹੇ ਚੈਨਲ Desh Pardesh Tour with me ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।